ਦੇਖੋ, ਸਭ ਤੋਂ ਪਹਿਲਾਂ ਤੇ ਮੈਂ ਅਪੀਲ ਕਰਨਾ ਚਾਹਾਂਗਾ ਪੰਜਾਬ ਦੇ ਲੋਕਾਂ ਨੂੰ ਕਿ ਜਿਹੜੇ ਬੇਜ਼ੁਬਾਨ ਨੇ, ਉਹ ਰੱਬ ਦਾ ਰੂਪ ਹੁੰਦੇ ਨੇ ਤੇ ਇਹੋ ਜਿਹੇ ਲੋਕ ਜਿਹੜੇ ਇਸ ਤਰੀਕੇ ਦੇ ਨਾਲ ਤਸ਼ੱਦਦ ਕਰ ਰਹੇ ਨੇ ਬੇਜ਼ੁਬਾਨਾਂ ਦੇ ਉੱਪਰ, ਚਾਹੇ ਕਿਸੇ ਵੀ ਕਾਰਨ ਕਰਕੇ, ਚਾਹੇ ਆਪਣੀ ਰੰਜਿਸ਼ ਕਰਕੇ ਕਰਦੇ ਨੇ, ਕੁਝ ਲੋਕਾਂ ਨੂੰ ਜਾਨਵਰ ਪਸੰਦ ਨਹੀਂ ਤਾਂ ਕਰਦੇ ਨੇ, ਕੁਝ ਲੋਕ ਕਹਿੰਦੇ ਨੇ ਕਿ ਸਾਡਾ ਨੁਕਸਾਨ ਕਰਦੇ ਆ, ਇਸ ਕਰਕੇ ਉਹ ਜਾਨਵਰਾਂ ਨੂੰ ਜਾਨੋਂ ਮਾਰ ਰਹੇ ਆ। ਤੇ ਬਹੁਤ ਹੀ ਮੰਦਭਾਗਾ, ਮੈਂ ਕਹਾਂਗਾ ਵੀ ਹੌਲੀ ਹੌਲੀ ਡੇ ਬਾਏ ਡੇ ਜਿਹੜਾ ਵਾ ਇਹ ਚੀਜ਼ ਜਿਹੜੀ ਆ ਵੱਧ ਰਹੀ ਹੈ ਅੱਗੇ ਵੀ। ਤੇ ਅਸੀਂ ਪੰਜਾਬ ਦੇ ਲੋਕਾਂ ਨੂੰ ਇੱਕ ਅਪੀਲ ਕਰਨਾ ਚਾਹੁੰਦੇ ਹਾਂ ਕਿ ਇਸ ਤਰੀਕੇ ਦੀਆਂ ਜਿਹੜੀਆਂ ਚੀਜ਼ਾਂ ਨੇ ਉਹ ਬੰਦ ਹੋਣੀਆਂ ਚਾਹੀਦੀਆਂ ਨੇ, ਕਿਉਂਕਿ ਬਹੁਤ ਸਾਰੇ ਅਸੀਂ ਆਲਰੇਡੀ FIR ਪੂਰੇ ਪੰਜਾਬ ਤੋਂ ਬਾਹਰ ਵੀ, ਪੰਜਾਬ ਸਟੇਟਸ ਤੇ ਅਸੀਂ ਆਲਰੇਡੀ ਕਾਫੀ ਜਿਹੜੀਆਂ FIR ਕਰਵਾ ਚੁੱਕੇ ਹਾਂ ਐਨੀਮਲ ਕਰੂਐਲਿਟੀ ਨੂੰ ਲੈ ਕੇ, ਤੇ ਪੰਜਾਬ ਦੀਆਂ ਸਟੇਟਸ ਤੋਂ ਬਾਹਰ ਵੀ ਅਸੀਂ ਆਲ ਓਵਰ ਇੰਡੀਆ ਦੇ ਵਿੱਚ ਇਹ ਜਿਹੜੀ ਮੁਹਿੰਮ ਜਿਹੜੀ ਸਾਡੀ ਜਾਰੀ ਹੈ। ਤੇ ਬਹੁਤ ਹੀ ਦੁੱਖ ਲੱਗਾ ਕਿ ਇੱਕ 70-75 ਸਾਲ ਦੀ ਜਿਹੜੀ ਬਜ਼ੁਰਗ ਔਰਤ ਹੈ, ਉਹ ਕਿਸ ਤਰੀਕੇ ਦੇ ਨਾਲ ਡੌਗ ਨੂੰ ਮਾਰ ਕੇ ਆਪਣੇ ਘਰ ਦੇ ਬਾਹਰੋਂ, ਦਹਿਲੀਜ਼ੋਂ ਬਾਹਰ ਚੁੰਨੀ ਦੇ ਨਾਲ ਬੰਨ੍ਹ ਕੇ ਜਿਹੜਾ ਡਰੈਗ ਕਰਕੇ ਬਾਹਰ ਜਿਹੜਾ ਖਿੱਚ ਰਹੀ ਹੈ। ਸਾਨੂੰ ਪਤਾ ਲੱਗਾ ਜਦੋਂ ਅਸੀਂ ਇੰਕਵਾਇਰ ਕਰਾਇਆ ਕਿ ਇਹ ਜੰਡਿਆਲਾ ਅੰਮ੍ਰਿਤਸਰ ਦੀ ਜਿਹੜੀ ਵੀਡੀਓ ਹੈ ਤੇ ਇੱਥੇ ਜਿਹੜੀ ਜੋ ਵੀ ਕਾਰਵਾਈ ਹੋਏਗੀ, ਪੁਲਿਸ ਪ੍ਰਸ਼ਾਸਨ ਦੇਖਦੇ ਆ ਵੀ ਕੀ ਇਹਦੇ ਤੇ ਅੱਗੇ ਜਿਹੜਾ ਵਾ ਐਕਸ਼ਨ ਲੈਂਦਾ ਵਾ। ਤੇ ਸਾਡੀ ਸਾਰੇ ਜਥੇਬੰਦੀਆਂ ਨੂੰ, ਜਿਹੜੇ ਪਸ਼ੂ ਪ੍ਰੇਮੀ ਨੇ ਤੇ ਜਾਂ ਫਿਰ ਹੋਰ ਵੀ ਸਮਾਜ ਸੇਵੀ ਸੰਸਥਾਵਾਂ ਨੇ, ਕਿ ਜਿਸ ਤਰੀਕੇ ਦੇ ਨਾਲ ਤੁਸੀਂ ਲੋਕਾਂ ਦੀ ਭਲਾਈ ਦਾ ਕੰਮ ਕਰਦੇ ਹੋ ਤੇ ਇਹਨਾਂ ਜਾਨਵਰਾਂ ਦੇ ਵਾਸਤੇ ਵੀ ਜਿਹੜੀ ਆਵਾਜ਼ ਜ਼ਰੂਰ ਚੁੱਕੋ।
ਅਕਸਰ ਲੋਕ ਬੇਜ਼ੁਬਾਨਾਂ ਤੇ ਇਸ ਤਰ੍ਹਾਂ ਤਸ਼ੱਦਦ ਕਰਦੇ ਨੇ, ਪਰ ਬਾਅਦ ਵਿੱਚ ਮਾਫੀ ਮੰਗ ਲੈਂਦੇ ਨੇ।
ਬਿਲਕੁਲ, ਬਿਲਕੁਲ ਸਰ, ਹੁਣ ਕੁਝ ਕੇਸ ਇਹੋ ਜਿਹੇ ਹੁੰਦੇ ਆ, ਜਿਸ ਤਰ੍ਹਾਂ ਹੁਣ ਇਹਨਾਂ ਦਾ ਹੀ ਕੇਸ ਲੈ ਲਈਏ ਬਜ਼ੁਰਗ ਔਰਤ ਦਾ। ਹੁਣ 70-75 ਸਾਲ ਦੀ ਜਿਹੜੀ ਬਜ਼ੁਰਗ ਔਰਤ ਹੈਗੀ ਆ, ਅਗਰ ਇਹ ਬੇਜ਼ੁਬਾਨਾਂ ਨੂੰ ਇਸ ਤਰੀਕੇ ਦੇ ਨਾਲ ਮਾਰਦੀ ਹੈ, ਦੂਸਰੇ ਪਾਸੇ ਜਿਹੜੇ ਲੋਕ ਨੇ ਉਹ ਇਹ ਵੀ ਕਹਿੰਦੇ ਨੇ ਕਿ ਹਾਂ ਕਿ ਬਹੁਤ ਬਜ਼ੁਰਗ ਹੈ, ਇਕੱਲੀ ਰਹਿੰਦੀ ਹੈ, ਕਿ ਅਸੀਂ ਵੀ ਖੁਦ ਵੀ ਸੋਚਦੇ ਹਾਂ ਕਿ ਇਸ ਏਜ ਦੇ ਵਿੱਚ ਅਸੀਂ ਕੀ ਫੈਸਲਾ ਲਈਏ। ਮੈਂ ਕਹਾਂਗਾ ਇਹੋ ਜਿਹੇ ਲੋਕਾਂ ਦਾ ਜਿਹੜਾ ਫੈਸਲਾ ਵਾ ਉਹ ਪ੍ਰਮਾਤਮਾ ਕਰੇ ਤੇ ਪ੍ਰਮਾਤਮਾ ਜਲਦੀ ਕਰੇਗਾ। ਤੇ ਸਾਡੀ ਇੱਕੋ ਹੀ ਅਪੀਲ ਹੈ ਕਿ ਕੋਸ਼ਿਸ਼ ਸਾਡੀ ਇਹੀ ਹੁੰਦੀ ਹੈ ਕਿ ਅਗਰ ਯੰਗ ਏਜ ਦਾ ਬੰਦਾ ਅਗਰ ਕੋਈ ਇਹੋ ਜਿਹਾ ਗਲਤ ਹਰਕਤ ਕਰਦਾ ਹੈ ਤੇ ਸਾਡੇ ਵੱਲੋਂ ਜਿਹੜੀ ਪੂਰੀ ਤੌਰ ਤੇ ਜਿਹੜੀ ਕਾਰਵਾਈ ਕਰਵਾਈ ਜਾਂਦੀ ਹੈ। ਤੇ ਅਸੀਂ ਅੱਗੇ ਵੀ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਇਹ ਚੀਜ਼ ਤੇ ਤੁਸੀਂ ਆਪਣਾ ਸੌਫਟ ਹਾਰਟ ਇੱਕ animals ਦੇ ਲਈ ਜ਼ਰੂਰ ਰੱਖੋ, ਤਾਂ ਕਿ ਉਹ ਵੀ ਰੱਬ ਦੇ ਜੀਅ ਨੇ ਤੇ ਉਹ ਵੀ ਸਾਡੇ ਵਾਂਗ, ਜਿਸ ਤਰ੍ਹਾਂ ਭਗਵਾਨ ਨੇ ਸਾਨੂੰ ਭੇਜਿਆ, ਉਸੇ ਤਰੀਕੇ ਨਾਲ ਇਹਨਾਂ ਨੂੰ ਭੇਜਿਆ।